ਇਸ ਕੋਤਵਾਲੀ ਦੇ ਵਿੱਚ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਬਿਨਾਂ ਕਿਸੇ ਮੋਟੇ ਵਸਤਰ, ਪਰ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਇਦਾਂ ਦਾ ਕੁਝ ਵੀ ਨਹੀਂ ਦਿੱਤਾ ਗਿਆ। ਠੰਡ ਸੀ, ਨੌ ਪੋਹ ਦੀ ਠੰਡ, ਭੁੱਖੇ ਪਿਆਸੇ ਇਸ ਸਥਾਨ ਦੇ ਵਿੱਚ ਸਾਰੀ ਰਾਤ ਰੱਖਿਆ ਗਿਆ। ਤਸੀਹੇ ਦੇਣ ਦੇ ਬਰਾਬਰ ਹੈ। morinda 'ਚ ਪੂਰੀ ਅਨਾਉਂਸਮੈਂਟ ਸੀ ਉਸ ਸਮੇਂ ਦੀ, ਇਹ ਮੁਗਲਾਂ ਦੀ, ਵੀ ਕੋਈ ਵੀ ਆਮ ਵਿਅਕਤੀ ਘਰ ਤੋਂ ਬਾਹਰ ਨਾ ਨਿਕਲੇ, ਵੀ ਕਿਤੇ ਇਹ ਨਾ ਹੋਵੇ ਵੀ ਇੱਥੇ ਸਿੰਘਾਂ ਦਾ ਹਮਲਾ ਹੋਵੇ ਤੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਰਿਹਾ ਕਰਾ ਕੇ ਲੈ ਜਾਣ।
ਪੂਰਾ ਕਰਫਿਊ ਲਾਤਾ ਸੀ।
ਪੂਰਾ ਕਰਫਿਊ ਸੀ। ਮਾਤਾ ਜੀ ਸਾਹਿਬਜ਼ਾਦਿਆਂ ਨੂੰ ਬੁੱਕਲ 'ਚ ਲੈ ਕੇ ਪਰਮੇਸ਼ਰ ਦਾ ਸਿਮਰਨ ਕਰਦੇ ਰਹੇ। ਮਾਤਾ ਜੀ ਨੇ ਇੱਕ ਸ਼ਬਦ ਪੁੱਛਿਆ ਸੀ ਬਾਬਾ ਫਤਿਹ ਸਿੰਘ ਨੂੰ, ਲਾਲ ਜੀ ਤੁਹਾਨੂੰ ਡਰ ਤੇ ਨਹੀਂ ਲੱਗਦਾ, ਭੈ ਤੇ ਨਹੀਂ ਆਉਂਦਾ? ਮਾਤਾ ਜੀ ਭੈ ਕਾਹਦਾ, ਸ਼ਹੀਦ ਕਰਨਗੇ, ਮਾਰ ਥੋੜੀ ਦੇਣਗੇ ਸਾਨੂੰ। ਉਹਨਾਂ ਨੇ ਇੱਕ ਖੁਆਬ ਦੇਖਿਆ ਸੀ ਜੇਲ੍ਹ ਦੇ ਅੰਦਰ। ਉਹ ਖੁਆਬ ਇਹ ਸੀ, ਪਹਿਲਾਂ ਬਾਬਾ ਫਤਿਹ ਸਿੰਘ ਜੀ ਨੇ ਦੱਸਿਆ ਸੀ ਵੀ ਮੈਨੂੰ ਸੁਪਨਾ ਆਇਆ ਤੇ ਸੁਪਨੇ ਦੇ ਵਿੱਚ ਬਾਬਾ ਅਜੀਤ ਸਿੰਘ ਵੱਡਾ ਵੀਰ ਤੇ ਜੁਝਾਰ ਸਿੰਘ ਦੇ ਦਰਸ਼ਨ ਹੋਏ ਨੇ। ਜਿਹੜੇ ਦੂਜੇ ਸਾਹਿਬਜ਼ਾਦੇ ਸੀ ਉਹਨਾਂ ਨੇ ਕਿਹਾ ਵੀ ਅੱਛਾ ਫਿਰ ਤਾਂ ਤੂੰ ਇਹ ਵੀ ਕਹੇਂਗਾ ਵੀ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਦੇ ਵੀ ਦਰਸ਼ਨ ਹੋਏ ਨੇ। ਉਹ ਕਹਿੰਦਾ ਬਿਲਕੁਲ ਹੋਏ ਨੇ। ਮਾਤਾ ਜੀ ਨੇ ਪੁੱਛਿਆ ਵੀ ਤੈਨੂੰ ਕਿਵੇਂ ਪਤਾ ਵੀ ਇਹਨਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਰਸ਼ਨ ਹੋਏ ਨੇ? ਉਹ ਕਹਿੰਦਾ ਮੈਨੂੰ ਵੀ ਇਹੋ ਸੁਪਨਾ ਆਇਆ ਸੀ। ਗੰਗੂ ਨੇ ਨੌ ਪੋਹ ਨੂੰ ਇੱਥੇ ਆ ਕੇ ਸ਼ਿਕਾਇਤ ਕਰੀ ਵੀ ਮਾਤਾ ਜੀ ਤੇ ਸਾਹਿਬਜ਼ਾਦੇ ਮੇਰੇ ਕੋਲ ਨੇ। ਟਾਰਗੇਟ ਇੱਕੋ ਲੈ ਕੇ ਆਏ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ, ਵੀ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਚਾਹੀਦੇ ਨੇ, ਚਾਹੇ ਜੀਵਤ ਚਾਹੇ ਮ੍ਰਿਤਕ। ਪਰ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਮੈਂ ਏਦਾਂ ਲੁੱਕ ਕੇ ਨਹੀਂ ਜਾਵਾਂਗਾ, ਮੈਂ ਲਲਕਾਰ ਕੇ ਵੰਗਾਰ ਕੇ ਦੱਸ ਕੇ ਜਾਵਾਂਗਾ। ਪਹਿਲੀ ਤਾੜੀ ਮਾਰੀ ਤੇ ਸ਼ਬਦ ਆਖਿਆ ਸੀ, ਸਿੱਖਾਂ ਦਾ ਗੁਰੂ ਚੱਲਿਆ ਜੇ ਹਿੰਮਤ ਹੈ ਤੇ ਰੋਕ ਲਾ। ਦੂਜੀ ਵਾਰ ਫਿਰ ਤਾੜੀ ਮਾਰੀ ਵੀ ਹਿੰਦ ਦਾ ਪੀਰ ਚੱਲਿਆ ਜੇ ਹਿੰਮਤ ਹੈ ਤੇ ਰੋਕ ਲਾ। ਤੀਜੀ ਵਾਰ ਜੈਕਾਰਾ ਛੱਡਿਆ ਸੀ। ਕਦੇ ਮਖਮਲੀ ਸੇਜਾਂ ਵੀ ਨੇ ਤੇ ਕਦੇ ਕੰਡਿਆਂ ਦੀ ਸੇਜ ਵੀ ਮਿਲਦੀ ਹੈ। ਕਦੇ ਪੈਰਾਂ ਦੇ ਵਿੱਚ ਸੋਹਣੇ ਜੋੜੇ ਸਨ, ਕਦੇ ਨੰਗੇ ਪੈਰੀਂ ਵੀ ਕੰਡਿਆਂ ਦੇ ਉੱਪਰ ਸਤਿਗੁਰੂ ਉਸੇ ਤਰ੍ਹਾਂ ਗਏ ਨੇ।
Bold Punjab Tv ਦੇਖ ਰਹੇ ਹੋ ਤੁਸੀਂ, ਮੈਂ ਪ੍ਰਿੰਸ ਮੀਆਂ। ਸ਼ਹੀਦੀ ਜੋੜ ਮੇਲ ਆਰੰਭ ਹੋ ਚੁੱਕੇ ਨੇ ਔਰ ਇਸ ਵਕਤ ਅਸੀਂ ਗੁਰਦੁਆਰਾ ਸ੍ਰੀ ਕੋਤਵਾਲੀ ਸਾਹਿਬ 'ਚ ਖੜੇ ਹਾਂ। ਉਸ ਦਿਨ ਦਾ ਇਤਿਹਾਸ ਜਦੋਂ ਮਾਤਾ ਗੁਜਰੀ ਔਰ ਛੋਟੇ ਸਾਹਿਬਜ਼ਾਦੇ ਇਸ ਥਾਂ ਤੇ, ਯਾਨੀ ਕਿ ਉਸ ਸਮੇਂ ਦੀ ਕੋਤਵਾਲੀ 'ਚ ਲਿਆਂਦਾ ਗਿਆ ਸੀ ਔਰ ਇੱਕ ਰਾਤ ਉਹ ਇਸੇ ਕੋਤਵਾਲੀ 'ਚ ਰਹੇ ਸਨ। ਸਾਡੇ ਨਾਲ ਇਸ ਵਕਤ ਹੈੱਡ ਗ੍ਰੰਥੀ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਫਤਿਹ ਬੁਲਾਉਂਦੇ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਅਸੀਂ ਉਹ ਦਿਨ ਯਾਦ ਕਰਦੇ ਹਾਂ ਅਕਸਰ ਤਾਂ ਸਾਡੇ ਰੌਂਗਟੇ ਖੜੇ ਹੋ ਜਾਂਦੇ ਨੇ। ਸਰਸਾ ਨਦੀ ਤੇ ਜਦੋਂ ਵਿਛੋੜਾ ਹੋਇਆ, ਉਸ ਤੋਂ ਬਾਅਦ ਕੀ ਕੁਝ ਉਹਨਾਂ ਛੋਟੇ ਸਾਹਿਬਜ਼ਾਦਿਆਂ ਨਾਲ ਔਰ ਦਾਦੀ ਜੀ ਨਾਲ ਹੋਇਆ ਜੋ ਕਿ ਇੱਥੇ ਕੋਤਵਾਲੀ ਸਾਹਿਬ ਲਿਆਂਦਾ ਗਿਆ?
ਇਹ ਜਿਹੜੀ ਘਟਨਾ ਹੈ ਅੱਜ ਤੋਂ ਤਿੰਨ ਸੌ ਇੱਕੀ ਸਾਲ ਪਹਿਲਾਂ ਦੀ ਆ। ਸੰਨ ਸਤਾਰਾਂ ਸੌ ਚਾਰ ਦੇ ਵਿੱਚ ਉਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾਬੰਦੀ ਹੋਈ ਹੈ, ਜਦੋਂ ਦੇਸ਼ ਦੀਆਂ ਕੋਨੇ-ਕੋਨੇ ਤੋਂ ਫੌਜਾਂ ਸੀ ਜਿਹੜੀਆਂ, ਜਿਹੜਾ ਇੱਥੋਂ ਦਾ ਆਲਮਗੀਰ ਬਾਦਸ਼ਾਹ ਸੀ ਔਰੰਗਜ਼ੇਬ, ਉਹਦੇ ਹੁਕਮਾਂ ਦੇ ਨਾਲ ਸਾਰੀ ਫੌਜ ਸੀ ਜਿਹੜੀ ਅਨੰਦਪੁਰ ਸਾਹਿਬ ਤੇ ਲਾ ਦਿੱਤੀ ਗਈ ਸੀ।
ਹੂੰ
ਔਰ ਸਭ ਤੋਂ ਅਹਿਮ ਗੱਲ ਹੈ ਜਿਹੜੀ ਵੀ ਉਹ ਫੌਜ ਦੀ ਗਿਣਤੀ ਸੀ ਜਿਹੜੀ ਤਕਰੀਬਨ ਦਸ ਲੱਖ ਦੇ ਕਰੀਬ ਸੀ ਫੌਜ ਦੀ ਗਿਣਤੀ। ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਤੇ ਤਕਰੀਬਨ ਸੱਤ ਤੋਂ ਸੱਤ ਮਹੀਨਿਆਂ ਤੋਂ ਜ਼ਿਆਦਾ ਸਮੇਂ ਦਾ ਘੇਰਾ ਸੀ, ਪਰ ਉਹਦੇ ਵਿੱਚ ਗੁਰੂ ਸਾਹਿਬ ਦੀ ਕੋਈ ਮਜਬੂਰੀ ਨਹੀਂ ਸੀ ਵੀ ਘੇਰੇ ਨੂੰ ਛੱਡਿਆ ਜਾਵੇ, ਪਰ ਉਹਦੇ ਵਿੱਚ ਫੌਜਾਂ ਦੀ ਆਪਣੀ ਇੱਕ ਮਜਬੂਰੀ ਹੋ ਗਈ ਕਿਉਂਕਿ ਗਿਣਤੀ ਵੱਡੀ ਸੀ, ਭੋਜਨ ਪ੍ਰਸ਼ਾਦ ਇਹਨਾਂ ਕੋਲ ਮੁੱਕ ਚੁੱਕਿਆ ਸੀ। ਇਹਨਾਂ ਨੇ ਕੁਰਾਨ ਦੀਆਂ ਝੂਠੀਆਂ ਕਸਮਾਂ ਖਾਧੀਆਂ ਤੇ ਜਿਹੜੇ ਪਹਾੜੀ ਰਾਜੇ ਸਨ ਉਹਨਾਂ ਨੇ ਗਊ ਮਾਤਾ ਦੀ ਝੂਠੀ ਕਸਮ ਖਾਧੀ ਵੀ ਤੁਸੀਂ ਅਨੰਦਪੁਰ ਸਾਹਿਬ ਨੂੰ ਛੱਡ ਦਿਓ ਤੇ ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ। ਜ਼ਿਕਰ ਆਉਂਦਾ ਵੀ ਜਦੋਂ ਛੇ ਪੋਹ ਦੀ ਰਾਤ ਨੂੰ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਛੱਡਿਆ ਤੇ ਇਹਨਾਂ ਨੇ ਆਪਣੀ ਕਸਮਾਂ ਤੋੜ ਦਿੱਤੀਆਂ। ਸੱਤ ਪੋਹ ਦੀ ਸਵੇਰ ਹੁੰਦੀ ਆ ਸਰਸਾ ਦੇ ਕੰਢੇ। ਜਦੋਂ ਰੋਪ ਅਨੰਦਪੁਰ ਸਾਹਿਬ ਤੋਂ ਆਪਾਂ ਰੋਪੜ ਨੂੰ ਆਵਾਂਗੇ ਤੇ ਵਿਚਕਾਰ ਇੱਕ ਬਰਸਾਤੀ ਨਦੀ ਲੰਘਦੀ ਹੈ ਜਿਹਦੇ ਵਿੱਚ ਜ਼ਿਆਦਾ ਸਮਾਂ ਸਤਲੁਜ ਦਾ ਪਾਣੀ ਚੱਲਦਾ ਸੀ। ਸੋ ਇਹ ਜਿਹੜੀ ਸਰਸਾ ਨਦੀ ਹੈ ਇਹਦੇ ਵਿੱਚ ਉਸ ਵਕਤ ਹੜ੍ਹ ਆਇਆ ਹੋਇਆ ਸੀ। ਸੱਤ ਪੋਹ ਦੀ ਜਿਹੜਾ ਸਵੇਰ ਦਾ ਸਮਾਂ ਸੀ ਉਹ ਸਰਸਾ ਦੇ ਕੰਢੇ ਗੁਰੂ ਸਾਹਿਬ ਆਏ ਨੇ ਜਦੋਂ ਇੱਥੇ ਪਰਿਵਾਰ ਦਾ ਵਿਛੋੜਾ ਪੈ ਜਾਂਦਾ ਹੈ, ਕਿਉਂਕਿ ਪ੍ਰਮੁੱਖ ਗੱਲ ਇਹ ਸੀ ਵੀ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਨੇੜੇ ਹੈ ਇਹ। ਪਹਾੜੀਆਂ ਦੇ ਵਿੱਚੋਂ ਨਦੀ ਦਾ ਵਹਾਵ ਨਿਕਲਣ ਕਰਕੇ ਇਹ ਪਾਣੀ ਦੀ ਜਿਹੜੀ ਗਤੀ ਬਹੁਤ ਤੇਜ਼ ਸੀ। ਜੇਕਰ ਪਾਣੀ ਦੇ ਵਿੱਚ ਕੋਈ ਇੱਕ ਬੰਦਾ ਇੱਥੋਂ ਪ੍ਰਵੇਸ਼ ਕਰਦਾ ਸੀ, ਪਾਣੀ ਖਿੱਚ ਕੇ ਉਹਨੂੰ ਦੂਰ ਤੱਕ ਲੈ ਜਾਂਦਾ ਸੀ। ਕੋਈ ਬੰਦਾ ਇੱਥੇ ਨੇੜੇ ਲੱਗਿਆ, ਕੋਈ ਅੱਧੇ ਮੀਲ ਤੇ, ਕੋਈ ਪੌਣੇ ਮੀਲ ਤੇ, ਯਾਨੀ ਦੂਰ ਦੂਰ ਤੱਕ ਚੱਕ ਜਾ ਕੇ ਛੱਡਿਆ ਹੈ।
ਹੂੰ
ਤੇ ਉਸ ਸਮੇਂ ਜਿਹੜੀ ਪਿੱਛੋਂ ਫੌਜ ਦਾ ਹਮਲਾ ਹੋ ਰਿਹਾ ਹੈ, ਜ਼ਿਕਰ ਆਉਂਦਾ ਹੈ ਵੀ ਗੁਰੂ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪ, ਉਹਨਾਂ ਦੇ ਨਾਲ ਉਹਨਾਂ ਦੇ ਵੱਡੇ ਫਰਜ਼ੰਦ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪੰਜ ਪਿਆਰੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਜੀ ਔਰ ਸਤਿਗੁਰਾਂ ਦੇ ਹੋਰ ਬਹਾਦਰ ਸੂਰਬੀਰ ਸਿੰਘ ਸਨ ਜਿਹੜੇ। ਇਹਨਾਂ ਨੇ ਸਰਸਾ ਨਦੀ ਪਾਰ ਕੀਤੀ, ਉੱਥੋਂ ਬਾਇਆ ਰੋਪੜ ਪਿੰਡ ਕੋਟਲਾ ਨਿਹੰਗ ਖਾਂ ਦੀ ਹਵੇਲੀ ਹੁੰਦੇ ਹੋਏ ਪਿੰਡ ਬ੍ਰਾਹਮਣ ਮਾਜਰਾ, ਬੂਰ ਮਾਜਰਾ ਹੁੰਦੇ ਚਮਕੌਰ ਸਾਹਿਬ ਆਏ, ਜਿਹੜਾ ਕਿ ਫਿਰ ਅੱਗੇ ਉੱਥੋਂ ਦਾ ਇਤਿਹਾਸ ਹੈ ਵੀ ਕਿਵੇਂ ਜੰਗ ਹੁੰਦੀ ਹੈ, ਕਿਵੇਂ ਗੁਰੂ ਸਾਹਿਬ ਉੱਥੋਂ ਮਾਛੀਵਾੜੇ ਦੇ ਵੱਲ ਰਵਾਨਾ ਹੁੰਦੇ ਨੇ। ਸਰਸਾ ਦੇ ਕੰਢੇ ਜਿਹੜਾ ਪਰਿਵਾਰ ਦਾ ਦੂਜਾ ਵਿਛੋੜਾ ਪਿਆ ਏ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਨਾਂ ਦੇ ਮਹਿਲ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜੀ, ਗੁਰੂ ਘਰ ਦੇ ਅਨੰਨ ਸੇਵਕ ਭਾਈ ਮਨੀ ਸਿੰਘ, ਜਿਨ੍ਹਾਂ ਦਾ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਗਿਆ ਸੀ, ਉਹ ਵੀ ਘੇਰੇ ਵਿੱਚ ਨਾਲ ਸਨ।
ਜੀ
ਔਰ ਗੁਰੂ ਘਰ ਦੀਆਂ ਦੋ ਟਹਿਲਣਾ ਬੀਬੀਆਂ ਸਨ ਉਸ ਸਮੇਂ, ਜਿਹੜੀ ਮਾਤਾ ਜੀ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਸਨ, ਭਾਈ ਧੰਨਾ ਸਿੰਘ, ਭਾਈ ਜਵਾਹਰ ਸਿੰਘ, ਇਹ ਵੀ ਨਾਲ ਸਨ।
ਜੀ
ਜਦੋਂ ਸਰਸਾ ਕੰਢੇ ਵਿਛੋੜਾ ਪਿਆ ਤੇ ਇਹਨਾਂ ਨੇ ਇੱਕ ਰਾਤ ਜਿਹੜੀ ਸੱਤ ਪੋਹ ਦੀ ਰਾਤ ਉਹ ਰੋਪੜ ਬਤੀਤ ਕੀਤੀ ਹੈ। ਉੱਥੋਂ ਅੱਠ ਪੋਹ ਦੀ ਸਵੇਰ ਹੁੰਦੀ ਹੈ, ਵਾਇਆ ਅੰਬਾਲਾ ਹੁੰਦੇ ਹੋਏ ਇਹ ਦਿੱਲੀ ਨੂੰ ਰਵਾਨਾ ਹੋ ਜਾਂਦੇ। ਜਦੋਂ ਫਿਰ ਇਹ ਦਿੱਲੀ ਜਾ ਕੇ ਇਹਨਾਂ ਨੇ ਅਗਲਾ ਪੜਾਅ ਕੀਤਾ ਹੈ।
ਠੀਕ ਹੈ।
ਹੁਣ ਜਿਹੜੀ ਸਭ ਤੋਂ ਅਹਿਮ ਗੱਲ ਹੈ, ਇੱਥੋਂ ਦਾ ਇਤਿਹਾਸ ਹੈ ਜਿਹੜਾ ਉਹ ਪਰਿਵਾਰ ਦਾ ਜਿਹੜਾ ਤੀਜਾ ਹਿੱਸਾ ਹੈ, ਉਹਦਾ ਇਤਿਹਾਸ ਹੈ।
ਯਾਨੀ ਕਿ ਛੋਟੇ ਸਾਹਿਬਜ਼ਾਦੇ ਔਰ ਦਾਦੀ ਜੀ ਨਾਲ ਧੋਖਾ ਕਿਵੇਂ ਹੋਇਆ?
ਬਿਲਕੁਲ, ਉਹ ਸਭ ਤੋਂ ਅਹਿਮ ਗੱਲ ਸੀ, ਕਿਉਂਕਿ ਜਿਵੇਂ ਗੁਰੂ ਸਾਹਿਬ ਤੇ ਮਾਤਾ ਜਾਂ ਧੰਨ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜਾਂ ਹੋਰ ਸਿੱਖਾਂ ਨੇ ਸਰਸਾ ਨਦੀ ਪਾਰ ਕਰ ਲਈ ਸੀ, ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੇ ਸਰਸਾ ਨਦੀ ਪਾਰ ਨਹੀਂ ਸੀ ਕੀਤੀ।
ਹੂੰ
ਉਹਦਾ ਕਾਰਨ ਕੀ ਸੀ? ਇਹ ਸਰਸਾ ਨਦੀ ਦਾ ਵਹਾਅ ਇੰਨਾ ਤੇਜ਼ ਸੀ, ਦੋ ਉਮਰਾਂ ਦੇ ਵਿੱਚ ਇਹਨੂੰ ਪਾਰ ਕਰਨਾ ਬੜਾ ਕਠਿਨ ਸੀ, ਇੱਕ ਬਿਰਧ ਉਮਰ ਤੇ ਇੱਕ ਬਾਲ ਉਮਰ ਦੇ ਵਿੱਚ।
ਹੂੰ ਬਾਰ
ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਉਹੀ ਉਮਰਾਂ ਸਨ। ਇਸ ਕਰਕੇ ਸਰਸਾ ਨਦੀ ਪਾਰ ਨਹੀਂ ਕੀਤੀ, ਬਲਕਿ ਉਹਦੇ ਕੰਢੇ ਕੰਢੇ ਤੁਰਨਾ ਸ਼ੁਰੂ ਕਰ ਦਿੱਤਾ। ਜਿੱਥੇ ਸਰਸਾ ਅੱਗੇ ਜਾ ਕੇ ਫਿਰ ਸਤਲੁਜ ਦੇ ਵਿੱਚ ਮਿਲਦੀ ਹੈ, ਉਹ ਸੰਗਮ, ਉਹਦੇ ਵਿਚਕਾਰ ਜਿਹੜੀ ਉਹ ਸਥਾਨ ਹੈ, ਉੱਥੇ ਅਹ ਜਿਵੇਂ ਇਤਿਹਾਸ ਦਾ ਜ਼ਿਕਰ ਹੈ ਵੀ ਜਿੱਥੋਂ ਪਰਿਵਾਰ ਦਾ ਵਿਛੋੜਾ ਪੈਂਦਾ, ਕੋਈ ਪੰਜ ਮੀਲ ਦੀ ਵਿੱਥ ਹੈ। ਮਾਤਾ ਜੀ ਉਹ ਜਿਹੜਾ ਵਿਖੜਾ ਪੈਂਡਾ ਸੀ, ਕਿਤੇ ਟਿੱਬੇ ਨੇ, ਕਿਤੇ ਖਾਈਆਂ ਬਣੀਆਂ ਹੋਈਆਂ ਨੇ, ਕਿਤੇ ਪਾਣੀ ਖੜਾ ਏ, ਬੜਾ ਵਿਖੜਾ ਜਿਹਾ ਪੈਂਡਾ ਏ। ਸੋ ਕੰਡਿਆਲੀ ਝਾੜੀਆਂ ਉਹਦੇ ਵਿੱਚੋਂ ਹੁੰਦੇ ਹੋਏ ਪਿੰਡ ਚੱਕ ਢੇਰਾਂ ਦਾ ਉਹ ਸਥਾਨ ਬਾਬਾ ਕੁੰਮਾ ਮਾਸ਼ਕੀ ਦੀ ਸ਼ਾਨ ਤੱਕ ਪਹੁੰਚੇ। ਜਿਹੜਾ ਬਾਬਾ ਕੁੰਮਾ ਮਾਸ਼ਕੀ ਹੈ, ਇਹ ਇੱਕ ਬੇੜੀ ਦਾ ਮਲਾਹ ਸੀ। ਆਪਣੀ ਬੇੜੀ, ਆਪਣੀ ਕਿਸ਼ਤੀ ਦੇ ਰਾਹੀਂ ਲੋਕਾਂ ਨੂੰ ਸਤਲੁਜ ਵੀ ਪਾਰ ਕਰਾ ਦਿੰਦਾ ਸੀ ਤੇ ਇੱਧਰ ਸਰਸਾ ਵੀ ਪਾਰ ਕਰਾ ਦਿੰਦਾ ਸੀ।
ਹੂੰ
ਤੇ ਲੋਕ ਕੋਈ ਉਸ ਸਮੇਂ ਜੋ ਪੈਸਾ ਦਵਾਨੀ ਸੀ ਇਹਨੂੰ ਦੇ ਦਿੰਦੇ ਸੀ, ਇਹਦਾ ਗੁਜ਼ਾਰਾ ਵਧੀਆ ਚੱਲੀ ਜਾਂਦਾ ਸੀ। ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦੇ ਇਹਦੀ ਛੰਨ ਦੇ ਬਾਹਰ ਆਏ ਤੇ ਇਹਨੇ ਪਛਾਣ ਲਿਆ। ਸੱਤ ਪੋਹ ਦੀ ਰਾਤ ਮਾਤਾ ਜੀ ਤੇ ਸਾਹਿਬਜ਼ਾਦੇ ਬਾਬਾ ਕੁੰਮਾ ਮਾਸ਼ਕੀ ਦੀ ਛੰਨ ਵਿੱਚ ਰਹਿੰਦੇ ਨੇ, ਇਹਨੇ ਸੇਵਾ ਕੀਤੀ ਹੈ। ਅੱਠ ਪੋਹ ਦੀ ਸਵੇਰ ਵੀ ਪ੍ਰਸ਼ਾਦਾ ਛਕਾਇਆ। ਉੱਥੋਂ ਗੰਗੂ ਦਾ ਮਿਲਾਪ ਹੁੰਦਾ ਏ ਤੇ ਬਾਬਾ ਕੁੰਮਾ ਮਾਸ਼ਕੀ ਆਪਣੀ ਬੇੜੀ ਰਾਹੀਂ ਇਹਨਾਂ ਨੂੰ ਸਰਸਾ ਨਦੀ ਪਾਰ ਕਰਾ ਦਿੰਦੇ ਨੇ। ਗੰਗੂ ਆਪਣੇ ਨਾਲ ਆਪਣੇ ਪਿੰਡ ਖੇੜੀ ਲੈ ਆਉਂਦਾ ਹੈ।
ਅੱਛਾ।
ਖੇੜੀ ਪਿੰਡ, ਅੱਜ ਉਹ ਪਿੰਡ ਦਾ ਨਾਮ ਸਿਹੜੀ ਹੈ।
ਸਹੀ।
ਉਹਦਾ ਕਾਰਨ ਕੀ ਹੈ ਵੀ ਕਿਉਂਕਿ ਇੱਕ ਜਿਵੇਂ ਆਮ ਤੌਰ ਤੇ ਇੱਕ ਮਿਹਣਾ ਹੁੰਦਾ ਵੀ ਤੁਸੀਂ ਪਾਪ ਸਹੇੜ ਲਏ, ਉਹ ਖੇੜੀ ਤੋਂ ਸਿਹੜੀ ਹੋ ਗਈ।
ਹੂੰ
ਉਹ ਖੇੜੀ ਪਿੰਡ ਹੈ ਜਿਹੜਾ ਇੱਥੋਂ ਅੱਜ ਤਕਰੀਬਨ ਤਿੰਨ ਕਿਲੋਮੀਟਰ ਦੀ ਵਿੱਥ ਦੇ ਉੱਪਰ ਹੈ, ਰੋਪੜ ਵੱਲ ਨੂੰ। ਸੋ ਆਪਣੇ ਨਾਲ ਆਪਣੇ ਪਿੰਡ ਖੇੜੀ ਲੈ ਆਇਆ ਤੇ ਉਹਦੇ ਮਨ ਵਿੱਚ ਲੋਭ ਆ ਗਿਆ, ਮੋਹਰਾਂ ਚੋਰੀ ਕਰ ਲਈਆਂ ਤੇ ਪਾਪ ਇਹੋ ਜਿਹਾ ਕਮਾਇਆ ਵੀ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਇਤਲਾਹ ਸੀ ਜਿਹੜੀ, ਜਿੱਥੇ ਆਪਾਂ ਖੜੇ ਆ ਉਹ ਉਸ ਵਕਤ ਸੰਨ ਸਤਾਰਾਂ ਸੌ ਚਾਰ ਵਿੱਚ ਇੱਥੇ ਕੋਤਵਾਲੀ ਹੁੰਦੀ ਸੀ। ਪਰ ਸਭ ਤੋਂ ਮੁੱਖ ਗੱਲ ਕੀ ਹੈ ਵੀ ਇਹ ਕੋਈ ਹਵਾਲਾਤ ਨਹੀਂ ਸੀ ਹੈਗੀ, ਇੱਕ ਜੇਲ੍ਹ ਸੀ।
ਅੱਛਾ।
ਕਿਉਂਕਿ ਇਹਦੀ ਜਿਹੜੀ ਅਸੀਂ ਮੈਂ ਇੱਥੋਂ ਕੋਸ਼ਿਸ਼ ਕਰੀ ਆ ਵੀ ਜਿੰਨੀ ਕੁ ਖੋਜ ਹੋ ਸਕਦੀ ਹੈ, ਜਿਹੜੀ ਕੋਤਵਾਲੀ ਸਾਹਿਬ ਦੇ ਆਪ ਜੀ ਨੇ ਦਰਸ਼ਨ ਕੀਤੇ ਨੇ, ਇਹਦੇ ਬਿਲਕੁਲ ਸਾਹਮਣੇ ਇਦਾਂ ਦੀ ਇੱਕ ਕੋਤਵਾਲੀ ਹੋਰ ਸੀ ਜਿਹੜੀ ਕਿ ਸਾਡੇ ਬਜ਼ੁਰਗਾਂ ਨੇ ਦੇਖੀ ਹੈ।
ਹੂੰ ਅੱਛਾ,
ਜੇ ਕੋਈ ਅੱਜ ਕੋਈ ਨੱਬੇ ਸਾਲ ਦਾ ਬਜ਼ੁਰਗ ਬੈਠਾ ਉਹਨੇ ਵੇਖੀ ਹੋਈ ਹੈ। ਇਹਦੇ ਬਿਲਕੁਲ ਸਾਹਮਣੇ ਇਦਾਂ ਦੀ ਕੋਤਵਾਲੀ ਹੋਰ ਸੀ ਤੇ ਇਹਦੇ ਪਿਛਲੇ ਪਾਸੇ ਚੱਕੀਆਂ ਹੁੰਦੀਆਂ ਸੀ ਤੇ ਕਦੇ ਵੀ ਹਵਾਲਾਤ ਦੇ ਵਿੱਚ ਚੱਕੀਆਂ ਨਹੀਂ ਹੁੰਦੀਆਂ, ਚੱਕੀਆਂ ਸਦਾ ਹੀ ਜੇਲ੍ਹ 'ਚ ਹੁੰਦੀਆਂ ਨੇ।
ਹੂੰ
ਇਹਦੇ ਚਾਰ ਦੀਵਾਰੀ ਹੁੰਦੀ ਸੀ ਤੇ ਅੱਗੇ ਇੱਕ ਡਾਟ ਵਾਲਾ ਗੇਟ ਹੁੰਦਾ ਸੀ।
ਯਾਨੀ ਕਿ ਇਹ ਥਾਣਾ ਨਹੀਂ ਸੀ, ਇਹ ਜੇਲ੍ਹ ਸੀ।
ਥਾਣਾ ਨਹੀਂ ਸੀ ਹੈਗਾ, ਇਹ ਇਹ ਜੇਲ੍ਹ ਸੀ ਇੱਕ। ਪਰ ਜੇਲ੍ਹ ਵੀ ਦੋ ਤਰ੍ਹਾਂ ਦੀ ਹੁੰਦੀ ਹੈ, ਜਿਵੇਂ ਇੱਕ ਕੇਂਦਰੀ ਜੇਲ੍ਹ ਹੁੰਦੀ ਹੈ, ਇੱਕ ਸਬ ਜੇਲ੍ਹ ਹੁੰਦੀ ਹੈ।
ਹੂੰ
ਇਹ ਸਬ ਜੇਲ੍ਹ ਸੀ। ਕੇਂਦਰੀ ਜੇਲ੍ਹ ਸੀ ਜਿਹੜੀ ਉਹ ਸਰਹੰਦ ਦੀ ਸੀ, ਜਿਹੜੀ ਵੱਡੀ ਜੇਲ੍ਹ ਸੀ, ਇਹ ਬ੍ਰਾਂਚ ਕਹਿ ਲਓ ਇੱਕ ਉਹਨੂੰ।
ਬ੍ਰਾਂਚ ਸੀ ਇੱਕ ਜੇਲ੍ਹ।
ਤੇ ਕਿਉਂਕਿ ਜਿਵੇਂ ਸਲਾਖਾਂ ਲੱਗੀਆਂ ਹੋਈਆਂ ਸੀ, ਜਿਹੋ ਜਿਹਾ ਪ੍ਰਬੰਧ ਹੈ ਇੱਥੋਂ ਦਾ।
ਹੂੰ
ਸੋ ਗੰਗੂ ਨੇ ਨੌ ਪੋਹ ਨੂੰ ਇੱਥੇ ਆ ਕੇ ਸ਼ਿਕਾਇਤ ਕਰੀ ਵੀ ਮਾਤਾ ਜੀ ਤੇ ਸਾਹਿਬਜ਼ਾਦੇ ਮੇਰੇ ਕੋਲ ਨੇ। ਜਦੋਂ ਇੱਥੋਂ ਆ ਕੇ ਸ਼ਿਕਾਇਤ ਕਰੀ, ਉਹਦਾ ਕਾਰਨ ਕੀ ਸੀ? ਕਿਉਂਕਿ ਇਹਨਾਂ ਨੇ ਇਲਾਕੇ ਵਿੱਚ ਅਨਾਉਂਸ ਕੀਤਾ ਹੋਇਆ ਸੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਕੋਈ ਸਿੱਖ ਸਿੰਘ ਜਾਂ ਪਰਿਵਾਰ ਦਾ ਜੀ ਕਿਤੇ ਮਿਲਦਾ ਹੈ, ਸਾਨੂੰ ਇਤਲਾਹ ਦੇਵੋ, ਤੁਹਾਨੂੰ ਇਨਾਮ ਦੇਵਾਂਗੇ। ਗੰਗੂ ਨੇ ਲੋਭ ਦੇ ਵਿੱਚ ਆ ਕੇ ਇਸ ਥਾਵੇਂ ਆ ਕੇ ਉਹਨਾਂ ਦੀ ਇਤਲਾਹ ਦੇ ਦਿੱਤੀ ਤੇ ਇਹਨਾਂ ਨੇ ਜਾ ਕੇ ਪਿੰਡ ਖੇੜੀ ਦੀ ਘੇਰਾਬੰਦੀ ਕਰ ਲਈ। ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਹੋਈ ਉੱਥੋਂ ਤੇ ਪਿੰਡ ਖੇੜੀ ਤੋਂ ਗ੍ਰਿਫਤਾਰ ਕਰਕੇ ਇਸ ਸਥਾਨ ਤੇ ਲੈ ਕੇ ਆਏ। ਨੌ ਪੋਹ ਸ਼ਾਮ ਦੇ ਸਮੇਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਇੱਥੇ ਲਿਆਂਦਾ ਗਿਆ। ਅ ਜਿਵੇਂ ਤਵਾਰੀਖ ਦੇ ਪੰਨਿਆਂ ਦੇ ਵਿੱਚ ਲਿਖਿਆ ਦਰਜਾ ਇਹ ਵੀ ਉਸ ਵਕਤ ਇਹ ਕੋਤਵਾਲੀ ਖਾਲੀ ਕਰਾ ਲਈਆਂ ਸੀ ਉਹਨਾਂ ਨੇ ਦੋਨੇ, ਚੱਕੀਆਂ ਖਾਲੀ ਸੀ।
ਅੱਛਾ।
ਇਲਾਕੇ ਦੇ ਵਿੱਚ morinda 'ਚ ਪੂਰੀ ਅਨਾਉਂਸਮੈਂਟ ਸੀ ਉਸ ਸਮੇਂ ਦੀ ਇਹ ਮੁਗਲਾਂ ਦੀ ਵੀ ਕੋਈ ਵੀ ਆਮ ਵਿਅਕਤੀ ਘਰ ਤੋਂ ਬਾਹਰ ਨਾ ਨਿਕਲੇ, ਕਿਉਂਕਿ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਨੂੰ ਰੱਖਿਆ ਗਿਆ। ਪੂਰੀ ਉਸ ਵਕਤ ਜਿਹੜੀ ਮੁਗਲੀਆ ਸਲਤਨਤ ਸੀ ਉਹ ਪੱਬਾਂ ਭਾਰ ਹੋ ਚੁੱਕੀ ਸੀ ਵੀ ਕਿਤੇ ਇਹ ਨਾ ਹੋਵੇ ਵੀ ਇੱਥੇ ਸਿੰਘਾਂ ਦਾ ਹਮਲਾ ਹੋਵੇ ਤੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਰਿਹਾ ਕਰਾ ਕੇ ਲੈ ਜਾਣ।
ਡਰ ਸੀ ਮਨ 'ਚ।
ਡਰ ਸੀ ਉਹਨਾਂ ਨੂੰ। ਤੇ ਇਹ ਵੀ ਪਤਾ ਸੀ ਜਾਨੀ ਖਾਂ ਮਾਨੀ ਖਾਂ ਜਿਹੜੇ ਇੱਥੋਂ ਦੇ ਕੋਤਵਾਲ ਸੀ ਵੀ ਜੇ ਇਹਨਾਂ ਦੀ ਰਿਹਾਈ ਹੁੰਦੀ ਹੈ ਤੇ ਵਜ਼ੀਰ ਖਾਂ ਉਹਨਾਂ ਨੂੰ ਛੱਡੇਗਾ ਨਹੀਂ, ਮਾਰ ਦੇਗਾ।
ਅੱਛਾ,
ਜਾਨੀ ਖਾਂ ਤੇ ਮਾਨੀ ਖਾਂ ਨੂੰ ਮਾਰ ਦੇਗਾ ਵੀ ਤੁਹਾਡੇ ਹੱਥਾਂ ਵਿੱਚ ਆਏ ਹੋਏ ਸਾਹਿਬਜ਼ਾਦੇ ਕਿਵੇਂ ਇੱਥੋਂ ਚਲੇ ਗਏ।
ਯਾਨੀ ਕਿ ਇੰਨੀ ਫੌਜ ਸੀ ਤਾਂ ਵੀ ਉਹਨਾਂ ਨੂੰ ਡਰ ਸੀ ਕਿ ਕੁਝ ਸਿੰਘ ਵੀ ਆ ਕੇ ਹਮਲਾ ਬੋਲ ਸਕਦੇ ਛੋਟੇ ਸਾਹਿਬਜ਼ਾਦੇ ਔਰ ਮਾਤਾ ਲਈ।
ਬਹੁਤ ਡਰ ਸੀ ਮਾਤਾ ਜੀ ਦੇ ਲਈ। ਇਹ ਉਹਨਾਂ ਦੇ ਮਨ ਦੇ ਵਿੱਚ ਇੱਕ ਭੈ ਸੀ।
ਹੂੰ
ਸੋ ਉਸ ਵਕਤ ਉਹਨਾਂ ਨੇ ਇਲਾਕੇ ਦੇ ਵਿੱਚ ਇੱਥੇ ਬਹੁਤ ਸਖਤੀ ਕੀਤੀ ਹੈ। ਨੌ ਪੋਹ ਦੀ ਸਾਰੀ ਰਾਤ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਇਸ ਕੋਤਵਾਲੀ ਦੇ ਵਿੱਚ ਪੂਰਾ ਕਰਫਿਊ ਸੀ ਉਸ ਟਾਈਮ ਇੱਥੋਂ ਦਾ ਜਿਹੜਾ ਸੀ।
ਪੂਰਾ ਕਰਫਿਊ ਲਾਤਾ ਸੀ।
ਤੇ ਜ਼ਿਕਰ ਹੈ ਵੀ ਇਸ ਕੋਤਵਾਲੀ ਦੇ ਵਿੱਚ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਬਿਨਾਂ ਕਿਸੇ ਮੋਟੇ ਵਸਤਰ ਤੋਂ, ਕਿਉਂਕਿ ਜਿਹੜਾ ਦੇਸ਼ ਦਾ ਕਾਨੂੰਨ ਆ ਉਹ ਵੀ ਇਹ ਗੱਲ ਕਹਿੰਦਾ ਵੀ ਕੋਈ ਕੈਦੀ ਵੀ ਹੈ, ਠੰਡ ਦੇ ਵਿੱਚ ਉਹਨੂੰ ਕੋਈ ਮੋਟਾ ਕੱਪੜਾ ਦਿੱਤਾ ਜਾਵੇ, ਗਰਮੀ 'ਚ ਕੋਈ ਪੱਖੇ ਦਾ ਪ੍ਰਬੰਧ ਹੋਵੇ, ਛਕਣ ਲਈ ਭੋਜਨ ਦਿੱਤਾ ਜਾਵੇ, ਪੀਣ ਲਈ ਪਾਣੀ ਦਿੱਤਾ ਜਾਵੇ, ਪਰ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਇੱਦਾਂ ਦਾ ਕੁਝ ਵੀ ਨਹੀਂ ਦਿੱਤਾ ਗਿਆ। ਠੰਡ ਸੀ, ਨੌ ਪੋਹ ਦੀ ਠੰਡ, ਉਸ ਸਮੇਂ ਦਾ ਜ਼ਿਕਰ ਹੈ ਜਦੋਂ ਸੰਨ ਸਤਾਰਾਂ ਸੌ ਚਾਰ ਦੀ ਗੱਲ ਕਰਾਂਗੇ, ਉਦੋਂ ਠੰਡ ਅੱਜ ਨਾਲ ਤੇ ਕਿਤੇ ਵਧੀਆ ਹੁੰਦੀ ਸੀ, ਕਿਉਂਕਿ ਪੋਲਿਊਸ਼ਨ ਕੋਈ ਨਹੀਂ ਸੀ, ਵਾਤਾਵਰਨ ਬਿਲਕੁਲ ਸਾਫ਼ ਸੀ ਤੇ ਠੰਡ ਸੀ ਜਿਹੜੀ ਉਦੋਂ ਜ਼ਿਆਦਾ ਸੀ।
ਹੂੰ
ਸੋ ਉਸ ਭਿਆਨਕ ਠੰਡ ਦੇ ਵਿੱਚ ਉਹਨਾਂ ਨੂੰ ਬਿਨਾਂ ਮੋਟੇ ਕੱਪੜੇ ਤੋਂ ਤੇ ਭੁੱਖੇ ਪੇਟ, ਬਿਨਾਂ ਪਾਣੀ ਤੋਂ, ਜਲ ਛਕਣ ਨੂੰ ਨਹੀਂ ਦਿੱਤਾ, ਭੁੱਖੇ ਪਿਆਸੇ ਇਸ ਸਥਾਨ ਦੇ ਵਿੱਚ ਸਾਰੀ ਰਾਤ ਰੱਖਿਆ ਗਿਆ, ਤਸੀਹੇ ਦੇਣ ਦੇ ਬਰਾਬਰ ਹੈ। ਸੋ ਉਸ ਰਾਤ ਜਦੋਂ ਇੱਥੇ ਬਤੀਤ ਕੀਤੀ ਹੈ, ਮਾਤਾ ਜੀ ਸਾਹਿਬਜ਼ਾਦਿਆਂ ਨੂੰ ਬੁੱਕਲ 'ਚ ਲੈ ਕੇ ਪਰਮੇਸ਼ਰ ਦਾ ਸਿਮਰਨ ਕਰਦੇ ਰਹੇ। ਦਸ ਪੋਹ ਦੀ ਸਵੇਰ ਹੁੰਦੀ ਹੈ, ਇੱਥੋਂ ਰਥ ਦੇ ਉੱਪਰ ਵਿਰਾਜਮਾਨ ਕਰਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਸਰਹੰਦ ਭੇਜਿਆ ਗਿਆ। ਜਦੋਂ ਸਰਹੰਦ ਭੇਜਿਆ ਗਿਆ ਉਦੋਂ ਮੋਰਿੰਡੇ ਨੇ ਸੁੱਖ ਦਾ ਸਾਹ ਲਿਆ ਵੀ ਠੀਕ ਹੈ, ਹੁਣ ਉਹ ਚਲੇ ਗਏ, ਹੁਣ ਅਸੀਂ ਬਾਹਰ ਨਿਕਲ ਸਕਦੇ ਹਾਂ। ਸੋ ਇੱਥੋਂ ਫੌਜਦਾਰ ਆਪ ਨਾਲ ਜਾਂਦਾ ਏ, ਜਾਨੀ ਖਾਂ ਮਾਨੀ ਖਾਂ ਨਾਲ ਗਏ ਨੇ, ਸਰਹੰਦ ਜਾਂਦੇ ਨੇ। ਪਰ ਉਸ ਟਾਈਮ ਸਰਹੰਦ ਵਜ਼ੀਰ ਖਾਂ ਸੀ ਜਿਹੜਾ ਸਰਹੰਦ ਵਿੱਚ ਨਹੀਂ ਸੀ ਹੈਗਾ, ਕਿਉਂਕਿ ਵਜ਼ੀਰ ਖਾਨ ਚਮਕੌਰ ਸਾਹਿਬ ਗਿਆ ਹੋਇਆ ਸੀ। ਚਮਕੌਰ ਸਾਹਿਬ ਜੰਗ ਸਮਾਪਤ ਹੋਈ ਸੀ, ਜਿਹੜੀਆਂ ਮ੍ਰਿਤਕ ਦੇਹਾਂ ਸੀ ਉਹਨਾਂ ਦੀ ਸੰਭਾਲ ਕਰ ਰਹੇ ਸੀ, ਮੁਗਲਾਂ ਦੀਆਂ ਦੇਹਾਂ ਨੂੰ ਦਫਨਾਇਆ ਜਾ ਰਿਹਾ ਸੀ, ਵਜ਼ੀਰ ਖਾਂ ਉੱਥੇ ਸੀ। ਸੋ ਉਹਦੇ ਵਿੱਚ ਜ਼ਿਕਰ ਆਉਂਦਾ ਵੀ ਜਦੋਂ ਵਜ਼ੀਰ ਖਾਨ ਸਰਹੰਦ ਵਿੱਚ ਨਹੀਂ ਸੀ ਤੇ ਉਸ ਟਾਈਮ ਸੁੱਚਾ ਨੰਦ ਨੇ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਲੈ ਲਈ, ਇਹਨਾਂ ਨੂੰ ਬੁਰਜ ਵਿੱਚ ਕੈਦ ਕਰ ਦਿੱਤਾ, ਠੰਡੇ ਬੁਰਜ ਵਿੱਚ।
ਹੂੰ
ਜਿਹੜਾ ਠੰਡਾ ਬੁਰਜ ਹੈ ਸ਼ਾਹਜਹਾਂ ਦਾ ਬਣਾਇਆ ਹੋਇਆ ਸੀ, ਜਿੱਥੇ ਜੇਠ ਹਾੜ ਦੀ ਗਰਮੀ ਦੇ ਵਿੱਚ ਉਹਨੂੰ ਠੰਡਕ ਦਾ ਅਹਿਸਾਸ ਮਿਲਦਾ ਸੀ। ਜਦੋਂ ਆਗਰੇ ਤੋਂ ਕਦੇ ਉਹ ਕਸ਼ਮੀਰ ਜਾਂਦਾ ਸੀ, punjab ਦੀ ਗਰਮੀ ਤੋਂ ਬਚਣ ਵਾਸਤੇ ਬੁਰਜ 'ਚ ਰੁਕਦਾ ਹੁੰਦਾ ਸੀ। ਸੋ ਇਹ ਬੁਰਜ ਸੀ ਜਿਹੜਾ ਗਰਮੀਆਂ ਦੇ ਵਿੱਚ ਲੋਕ ਇੱਥੇ ਠੰਡ ਦਾ ਅਹਿਸਾਸ ਕਰਦੇ ਸੀ। ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਪੋਹ ਦੀਆਂ ਠੰਡੀਆਂ ਰਾਤਾਂ ਵਿੱਚ ਉੱਥੇ ਰੋਕਿਆ ਗਿਆ,
ਬਿਨਾਂ ਵਸਤਰ ਤੋਂ,
ਬਿਨਾਂ ਕੋਈ ਮੋਟਾ ਕੱਪੜਾ, ਬਿਨਾਂ ਭੋਜਨ ਪ੍ਰਸ਼ਾਦ। ਕਿਉਂਕਿ ਭੋਜਨ ਦਾ ਮੈਂ ਜ਼ਿਕਰ ਤਾਂ ਕਰਦਾ ਕਿਉਂਕਿ ਇੱਕ ਤਾਂ ਵੈਸੇ ਸਾਨੂੰ ਠੰਡ ਲੱਗਦੀ ਹੈ, ਜਦੋਂ ਪੇਟ ਵਿੱਚ ਅਨਾਜ ਨਾ ਹੋਵੇ ਗਿਆ ਹੋਇਆ, ਅਸੀਂ ਕੁਝ ਨਾ ਛਕਿਆ ਹੋਵੇ, ਭੁੱਖੇ ਹੋਈਏ, ਠੰਡ ਜ਼ਿਆਦਾ ਲੱਗਦੀ ਹੈ,
ਹਾਂ, ਕਿਉਂਕਿ ਭੋਜਨ ਤਾਂ ਗਰਮਾਇਸ਼ ਪੈਦਾ ਕਰ।
ਗਰਮੈਸ਼ ਦਿੰਦਾ ਅੰਦਰੋਂ, ਬਿਨਾਂ ਭੋਜਨ ਤੋਂ ਬੜਾ ਮੁਸ਼ਕਲ ਸੀ।
ਹੂੰ
ਮਾਤਾ ਜੀ ਤੇ ਸਾਹਿਬਜ਼ਾਦੇ ਨੂੰ ਉਸ ਬੁਰਜ ਦੇ ਵਿੱਚ ਕੈਦ ਕਰ ਦਿੱਤਾ ਗਿਆ। ਦਸ ਪੋਹ ਦੀ ਰਾਤ ਉੱਥੇ ਕੈਦ ਰੱਖਿਆ। ਗਿਆਰਾਂ ਤੇ ਬਾਰਾਂ ਪੋਹ ਨੂੰ ਉਹਨਾਂ ਦੀਆਂ ਵਜ਼ੀਰ ਖਾਨ ਦੀ ਅਦਾਲਤ ਦੇ ਵਿੱਚ ਕਚਹਿਰੀ 'ਚ ਪੇਸ਼ੀਆਂ ਪੈਂਦੀਆਂ ਨੇ, ਜਿੱਥੇ ਉਹਨਾਂ ਨੂੰ ਹਾਜ਼ਰ ਕੀਤਾ ਜਾਂਦਾ ਹੈ। ਸਾਹਿਬਜ਼ਾਦਿਆਂ ਨੂੰ ਡਰਾਇਆ ਗਿਆ, ਲਾਲਚ ਦਿੱਤੇ ਗਏ ਤੇ ਤੇਰਾਂ ਪੋਹ ਨੂੰ ਫਤਵਾ ਲਾ ਕੇ ਸ਼ਹੀਦ ਕਰ ਦਿੱਤਾ ਗਿਆ। ਫਿਰ ਬਾਅਦ ਵਿੱਚ ਦੀਵਾਨ ਟੋਡਰਮੱਲ ਨੇ ਮੋਹਰਾਂ ਖੜੀਆਂ ਕਰਕੇ ਜਿਹੜੀ ਉਹ ਜਗ੍ਹਾ ਖਰੀਦੀ, ਉੱਥੇ ਸੰਸਕਾਰ ਕਰਾਇਆ।
ਪਰ ਇੱਕ ਇਤਿਹਾਸ ਦਾ ਬੜਾ ਅਨੋਖਾ ਜਿਹਾ ਫਰਮਾਨ ਹੈ ਵੀ ਬਾਬਾ ਫਤਿਹ ਸਿੰਘ ਜੀ ਜਦੋਂ ਸਰਹੰਦ ਉਹਨਾਂ ਨੂੰ ਫਤਵਾ ਲੱਗਿਆ ਤੇ ਵਜ਼ੀਰ ਖਾਨ ਨੇ ਆਖ ਦਿੱਤਾ ਵੀ ਨੀਹਾਂ ਚਿਣ ਕੇ ਸ਼ਹੀਦ ਕਰ ਦਿਓ। ਮਾਤਾ ਜੀ ਨੇ ਇੱਕ ਸ਼ਬਦ ਪੁੱਛਿਆ ਸੀ ਬਾਬਾ ਫਤਿਹ ਸਿੰਘ ਨੂੰ, ਲਾਲ ਜੀ ਤੁਹਾਨੂੰ ਡਰ ਤੇ ਨਹੀਂ ਲੱਗਦਾ, ਭੈ ਤੇ ਨਹੀਂ ਆਉਂਦਾ? ਮਾਤਾ ਜੀ ਭੈ ਕਾਹਦਾ, ਸ਼ਹੀਦ ਕਰਨਗੇ, ਮਾਰ ਥੋੜੀ ਦੇਣਗੇ ਸਾਨੂੰ। ਪਰ ਗੱਲ ਕੋਈ ਆਮ ਨਹੀਂ ਸੀ, ਉਹ ਗੱਲ ਬੜੀ ਵਿਸ਼ੇਸ਼ ਸੀ। ਉਹਦਾ ਭਾਵ ਇਹ ਸੀ ਅਸੀਂ ਸ਼ਹੀਦ ਹੋ ਰਹੇ ਹਾਂ, ਅਸੀਂ ਮਰ ਨਹੀਂ ਰਹੇ, ਕਿਉਂਕਿ ਜਿਹੜੇ ਸ਼ਹੀਦ ਹੁੰਦੇ ਨੇ ਉਹ ਸਦਾ ਹੀ ਅਮਰ ਹੁੰਦੇ ਨੇ, ਕਦੇ ਮਰਦੇ ਨਹੀਂ ਹੈਗੇ। ਅੱਜ ਵੀ ਜੇਕਰ ਆਪਾਂ ਵੇਖਿਆ ਜਾਵੇ, ਜਿੱਥੇ ਜਿੱਥੇ ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਜਗਤ ਮਾਤਾ ਗੁਜਰ ਕੌਰ ਜੀ ਨੇ ਚਰਨ ਪਾਏ ਨੇ, ਉਹ ਉਹਨਾਂ ਪੈੜਾਂ ਦੇ ਉੱਪਰ ਅੱਜ ਵੀ ਉਹਨਾਂ ਦੀਆਂ ਜਿਹੜੀਆਂ ਰੂਹਾਂ ਦਾ ਅਹਿਸਾਸ ਕੀਤਾ ਜਾ ਸਕਦਾ ਹੈ। ਜਿਸ ਧਰਤੀ ਦੇ ਉੱਪਰ ਅੱਜ ਆਪਾਂ ਖੜੇ ਹਾਂ, ਗੁਰਦੁਆਰਾ ਕੋਤਵਾਲੀ ਸਾਹਿਬ, ਸਵੇਰੇ ਡੇਢ ਵਜੇ ਤੋਂ ਸੰਗਤ ਦੀ ਇੱਥੇ ਆਵਾਜਾਈ ਸ਼ੁਰੂ ਹੋ ਜਾਂਦੀ ਹੈ। ਕੇਵਲ ਇਹਨਾਂ ਦਿਨਾਂ ਦਾ ਜ਼ਿਕਰ ਨਹੀਂ ਕਰਦਾ ਮੈਂ, ਪੋਹ ਦੇ ਦਿਨਾਂ ਦਾ, ਆਮ ਦਿਨਾਂ ਦੇ ਵਿੱਚ ਵੀ।
ਅਸੀਂ ਹੁਣ ਸਾਨੂੰ ਇਹ ਦੱਸੋ ਕਿ ਅੱਜ ਦੇ ਦਿਨ ਲਿਆਂਦਾ ਗਿਆ ਕਿ ਭਲਕੇ?
ਨਹੀਂ, ਭਲਕੇ।
ਭਲਕੇ
ਅੱਜ ਅੱਠ ਪੋਹ ਦਾ ਦਿਨ ਹੈ, ਉਹਨਾਂ ਨੂੰ ਭਲਕੇ ਇੱਥੇ ਲਿਆਂਦਾ ਗਿਆ ਸੀ ਨੌ ਪੋਹ ਨੂੰ। ਕੱਲ ਨੂੰ ਇਸ ਸਥਾਨ ਦੇ ਉੱਪਰ ਸ਼ਾਇਦ ਇਸ ਵਕਤ ਸਾਡੇ ਕੋਲ ਖੜਨ ਵਾਸਤੇ ਵੀ ਜਗ੍ਹਾ ਨਹੀਂ ਹੋਊਗੀ, ਕਿਉਂਕਿ ਇੱਥੇ ਸਫ਼ਰ ਸ਼ਹਾਦਤ ਦਾ ਤੀਜਾ ਪੜਾਅ ਕੱਲ ਨੂੰ ਵੱਡਾ ਦੀਵਾਨ ਸਜੇਗਾ। ਜ਼ਿਕਰ ਹੈ ਵੀ ਲੱਖਾਂ ਦੀ ਤਾਦਾਦ ਦੇ ਵਿੱਚ ਦੇਸ਼ ਪ੍ਰਦੇਸ਼ ਦੀਆਂ ਸੰਗਤਾਂ ਇਸ ਧਰਤੀ ਨੂੰ ਸਜਦਾ ਕਰਨ ਆਉਂਦੀਆਂ ਨੇ।
ਪੂਰੀ ਰਾਤ ਜਦੋਂ ਲਾਲ ਔਰ ਮਾਤਾ ਜੀ ਰਹੇ, ਇਤਿਹਾਸ 'ਚ ਹੋਰ ਉਸ ਰਾਤ ਬਾਰੇ ਕੀ ਕੀ ਲਿਖਿਆ ਗਿਆ?
ਇਤਿਹਾਸ ਹੈ ਜਿਹੜਾ ਇਸ ਗੱਲ ਦੀ ਗਵਾਹੀ ਦਿੰਦਾ ਹੈ ਵੀ ਮੋਰਿੰਡੇ ਦੀ ਧਰਤੀ ਤੇ ਬਤੀਤ ਕੀਤੀ ਉਹ ਰਾਤ ਸੀ ਜਿਹੜੀ, ਉਹਨੇ ਮੋਰਿੰਡੇ ਨੂੰ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਉਹ ਚਰਨ ਛੋਹ ਦੇ ਦਿੱਤੀ ਸੀ ਵੀ ਰੂਹਾਨੀਅਤ ਕਰਕੇ ਸਦਾ ਲਈ ਇੱਥੇ ਉਹਨਾਂ ਦਾ ਵਾਸ ਹੋ ਗਿਆ ਸੀ। ਅੱਜ ਵੀ ਜਦੋਂ ਦੇਸ਼ ਪ੍ਰਦੇਸ਼ ਦੀਆਂ ਸੰਗਤਾਂ ਇਸ ਧਰਤੀ ਤੇ ਸਿਜਦਾ ਕਰਨ ਆਉਂਦੀਆਂ ਨੇ, ਉਹਨਾਂ ਦੀ ਹੋਂਦ ਨੂੰ ਅਹਿਸਾਸ ਮਹਿਸੂਸ ਕਰਦੀਆਂ ਨੇ ਵੀ ਅੱਜ ਵੀ ਉਹਨਾਂ ਦੀਆਂ ਰੂਹਾਂ ਇੱਥੇ ਵਾਸ ਕਰਦੀਆਂ ਨੇ। ਉਹ ਇੱਕ ਰਾਤ ਦੀ ਉਹਨਾਂ ਦੀ ਚਰਨ ਛੋਹ ਹੈ ਜਿਹੜੀ, ਉਹ ਮੋਰਿੰਡੇ ਸ਼ਹਿਰ ਨੂੰ ਬਹੁਤ ਕੁਝ ਦੇ ਗਈ ਹੈ। ਇਸ
ਸਹੇੜੀ ਤੋਂ ਨੰਗੇ ਪੈਰ ਲਿਆ, ਜੋੜਾ ਸਾਹਿਬ ਵੀ ਨਹੀਂ, ਕੁਝ ਵੀ ਨਹੀਂ ਸੀਗਾ ਪੈਰਾਂ 'ਚ।
ਉਹਦੇ ਵਿੱਚ ਇੱਕ ਜ਼ਿਕਰ ਹੈ ਵੀ ਜਦੋਂ ਪਿੰਡ ਸਹੇੜੀ ਤੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਇਲਾਕੇ ਦੀਆਂ ਸੰਗਤਾਂ ਨੇ ਰੋਸ ਕੀਤਾ ਸੀ ਵੀ ਗ੍ਰਿਫਤਾਰੀ ਨਾ ਹੋਵੇ, ਪਰ ਜਾਨੀ ਖਾਂ ਤੇ ਮਾਨੀ ਖਾਂ ਨੇ ਇਹ ਗੱਲ ਕਹੀ ਸੀ ਵੀ ਅਸੀਂ ਲਿਖਤੀ ਸ਼ਿਕਾਇਤ ਲੈ ਚੁੱਕੇ ਹਾਂ ਗੰਗੂ ਦੀ ਤੇ ਹੁਣ ਗ੍ਰਿਫਤਾਰੀ ਤੇ ਹੋਵੇਗੀ, ਕਾਰਵਾਈ ਕਰਨੀ ਪਵੇਗੀ।
ਹੂੰ
ਉਸ ਵਕਤ ਇਲਾਕੇ ਦੀਆਂ ਸੰਗਤਾਂ ਨੇ ਇੱਕ ਰਥ ਦਿੱਤਾ ਸੀ ਜਿਹੜਾ ਬਲਦਾਂ ਦੇ ਨਾਲ ਜੋੜਿਆ ਜਾਂਦਾ ਸੀ।
ਅੱਛਾ।
ਉਹ ਰਥ ਭੇਂਟ ਕਰਿਆ ਸੀ ਵੀ ਅਸੀਂ ਜੇਕਰ ਇਹਨਾਂ ਨੂੰ ਭੇਜਾਂਗੇ ਤੇ ਇੱਕ ਅਦਬ ਦੇ ਨਾਲ ਭੇਜਾਂਗੇ, ਸਤਿਕਾਰ ਨਾਲ ਭੇਜਾਂਗੇ, ਤੁਸੀਂ ਰਥ ਤੇ ਵਿਰਾਜਮਾਨ ਕਰਕੇ ਲੈ ਕੇ ਜਾਓ, ਇਹਨਾਂ ਨੂੰ ਕੈਦੀਆਂ ਦੀ ਤਰ੍ਹਾਂ ਤੋਰ ਕੇ ਨਹੀਂ ਲੈ ਕੇ ਜਾਣਾ। ਉਹ ਰਥ ਦੇ ਉੱਪਰ ਲੈ ਕੇ ਆਏ ਸੀ। ਉਹੀ ਰਥ ਦੇ ਉੱਪਰ ਫਿਰ ਇੱਥੋਂ ਉਹਨਾਂ ਨੂੰ ਅੱਗੇ ਸਰਹੰਦ ਤੱਕ ਭੇਜਿਆ ਗਿਆ ਸੀ।
ਪਰ ਜਦੋਂ ਅੰਦਰ ਥਾਣੇ ਦੇ ਲਿਆਂਦਾ ਤਾਂ ਪੂਰੀ ਰਾਤ ਇੱਕ ਜ਼ੁਲਮ ਸੀ,
ਉਹ ਇੱਕ ਜ਼ੁਲਮ ਹੈ ਉਹ ਤਾਂ ਇੱਕ, ਕਿਉਂਕਿ ਭਾਵੇਂ ਠੰਡੇ ਬੁਰਜ ਵਿੱਚ, ਭਾਵੇਂ ਕੋਤਵਾਲੀ ਦੇ ਅੰਦਰ ਭੁੱਖੇ ਪਿਆਸੇ ਬਿਨਾਂ ਮਤਲਬ ਕਿਸੇ ਕੱਪੜੇ ਤੋਂ, ਏਦਾਂ ਮੋਟੇ ਕੱਪੜੇ ਤੋਂ, ਉਹ ਇੱਕ ਤਸੀਹੇ ਦਿੱਤੇ ਨੇ, ਉਹ ਇੱਕ ਤਸ਼ੱਦਦ ਕੀਤਾ ਉਹਨਾਂ ਦੇ ਉੱਪਰ, ਬਿਰਧ ਤੇ ਬਾਲ ਉਮਰ ਦੇ ਉੱਪਰ।
ਅਸੀਂ ਕਈ ਵਾਰ ਜਦੋਂ ਗੱਲਾਂ ਬਿਆਨ ਕਰਦੇ ਹਾਂ ਤਾਂ ਸਾਨੂੰ ਆਦਤ ਪੈ ਜਾਂਦੀ ਹੈ, ਪਰ ਮੈਨੂੰ ਲੱਗਦਾ ਤੁਸੀਂ ਜਦੋਂ ਵੀ ਇਹ ਗੱਲਾਂ ਦੱਸਦੇ ਹੋਵੋਗੇ ਮਨ ਰੋਂਦਾ ਬਹੁਤ।
ਇਹ ਇੱਕ ਬੈਰਾਗ ਹੈ ਮਨ ਦੇ ਵਿੱਚ, ਜਦੋਂ ਅਸੀਂ ਉਹ ਚੀਜ਼ਾਂ ਨੂੰ ਮਹਿਸੂਸ ਕਰਾਂਗੇ ਤੇ ਅੱਜ ਵੀ ਮਨੁੱਖ ਦੇ ਰੌਂਗਟੇ ਖੜੇ ਹੋ ਜਾਂਦੇ ਨੇ ਵੀ ਇਹੋ ਜਿਹਾ ਸਮਾਂ ਸੀ ਜਿਹੜਾ ਉਹਨਾਂ ਨੇ ਆਪਣੇ ਤਨ ਦੇ ਉੱਪਰ ਹੰਢਾਇਆ। ਤੇ ਸਭ ਤੋਂ ਅਹਿਮ ਗੱਲ ਹੈ, ਉਹਦੇ ਵਿੱਚ ਉਹਨਾਂ ਦਾ ਕੋਈ ਨਿੱਜੀ ਸਵਾਰਥ ਨਹੀਂ ਸੀ ਹੈਗਾ। ਇੱਕ ਤੇ ਮਨੁੱਖ ਦਾ ਹੁੰਦਾ ਵੀ ਆਪਣਾ ਕੋਈ ਨਿੱਜੀ ਸਵਾਰਥ ਹੁੰਦਾ, ਵਿੱਚ ਸਵਾਰਥ ਦੇ ਵਿੱਚ ਬੰਦਾ ਬਹੁਤ ਕੁਝ ਕੁਰਬਾਨੀ ਕਰ ਜਾਂਦਾ ਹੈ, ਪਰ ਮਾਤਾ ਜੀ ਸਾਹਿਬਜ਼ਾਦਿਆਂ ਦਾ, ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਪਣਾ ਕੋਈ ਸਵਾਰਥ ਨਹੀਂ ਸੀ। ਪਰਉਪਕਾਰ ਦੀ ਭਾਵਨਾ ਨਾਲ ਦੇਸ਼ ਸੰਗਤ ਦੇ ਉੱਪਰ ਸਰਬੱਤ ਦੇ ਭਲੇ ਦੇ ਲਈ ਤੁਰੇ ਹੋਏ ਸੀ ਤੇ ਕੁਰਬਾਨੀ ਕਰ ਰਹੇ ਸਨ।
ਛੋਟੇ ਸਾਹਿਬਜ਼ਾਦਿਆਂ ਦੇ ਕੀ ਬੋਲ ਸੀ ਜੇਲ੍ਹ ਅੰਦਰ, ਕੁਝ ਇਸ ਬਾਬਤ ਲਿਖਿਆ ਗਿਆ
ਇਹਦੇ ਬਾਬਤ ਇੱਕ ਪ੍ਰਮਾਣ ਜਿਹੜਾ ਮਿਲਦਾ ਏ ਵੀ ਉਹਨਾਂ ਨੇ ਇੱਕ ਖੁਆਬ ਦੇਖਿਆ ਸੀ ਜੇਲ੍ਹ ਦੇ ਅੰਦਰ।
ਜੇਲ੍ਹ ਦੇ ਅੰਦਰ?
ਉਹ ਖੁਆਬ ਇਹ ਸੀ ਵੀ ਪਹਿਲਾਂ ਬਾਬਾ ਫਤਿਹ ਸਿੰਘ ਜੀ ਨੇ ਦੱਸਿਆ ਸੀ ਵੀ ਮੈਨੂੰ ਸੁਪਨਾ ਆਇਆ ਤੇ ਸੁਪਨੇ ਦੇ ਵਿੱਚ ਬਾਬਾ ਅਜੀਤ ਸਿੰਘ ਵੱਡਾ ਵੀਰ ਤੇ ਜੁਝਾਰ ਸਿੰਘ ਦੇ ਦਰਸ਼ਨ ਹੋਏ ਨੇ। ਉਸੇ ਵਕਤ ਜਿਹੜਾ ਬਾਬਾ ਜੋਰਾਵਰ ਸਿੰਘ ਜਿਹੜੇ ਦੂਜੇ ਸਾਹਿਬਜ਼ਾਦੇ ਸੀ, ਉਹਨਾਂ ਨੇ ਕਿਹਾ ਵੀ ਅੱਛਾ ਫਿਰ ਤਾਂ ਤੂੰ ਇਹ ਵੀ ਕਹੇਂਗਾ ਵੀ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਦੇ ਵੀ ਦਰਸ਼ਨ ਹੋਏ ਨੇ। ਉਹ ਕਹਿੰਦਾ ਬਿਲਕੁਲ ਹੋਏ ਨੇ। ਮਾਤਾ ਜੀ ਨੇ ਪੁੱਛਿਆ ਵੀ ਤੈਨੂੰ ਕਿਵੇਂ ਪਤਾ ਵੀ ਇਹਨਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਰਸ਼ਨ ਹੋਏ ਨੇ? ਉਹ ਕਹਿੰਦਾ ਮੈਨੂੰ ਵੀ ਇਹੋ ਸੁਪਨਾ ਆਇਆ ਸੀ। ਮਤਲਬ ਉਹ ਇੱਕ ਆਉਣ ਵਾਲਾ ਜਿਹੜਾ ਸਮਾਂ ਸੀ, ਉਹਨਾਂ ਨੂੰ ਪਹਿਲਾਂ ਆਪਣੇ ਖੁਆਬਾਂ ਦੇ ਵਿੱਚ ਉਹ ਜਿਹੜਾ ਦਰਸ਼ਨ ਸੀ ਉਹ ਹੋ ਚੁੱਕਾ ਸੀ। ਉਹਨਾਂ ਨੇ ਉਹ ਝਲਕਾਰਾ ਆਪਣੇ ਨੇਤਰਾਂ ਦੇ ਰਾਹੀਂ ਆਪਣੇ ਖੁਆਬ ਦੇ ਵਿੱਚੋਂ ਦੇਖ ਲਿਆ ਸੀ ਉਹਨਾਂ ਨੇ। ਨੌ ਪੋਹ ਦਾ ਜਿਹੜਾ ਇੱਥੋਂ ਦਾ ਜੋ ਪ੍ਰਸੰਗ ਹੈ ਇਤਿਹਾਸ ਦਾ।
ਯਾਨੀ ਕਿ ਜੇਲ੍ਹ ਦੇ ਅੰਦਰ ਵੀ ਖੁਆਬ ਆਪਣੇ ਧਰਮ ਪ੍ਰਤੀ ਸੀ, ਕੋਈ ਆਪਣੇ ਆਪਣੇ ਲਈ ਡਰ ਭੈ ਨਹੀਂ ਸੀ ਕਿ ਮੇਰੇ ਸਾਡੇ ਨਾਲ ਕੀ ਹੋਵੇਗਾ।
ਬਿਲਕੁਲ। ਉਹ ਅਸਲ 'ਚ ਜਿਹੜੀਆਂ ਰੂਹਾਂ ਨੇ ਉਹ ਨਿਰਭਉ ਅਵਸਥਾ ਨੂੰ ਪ੍ਰਾਪਤ ਹੋ ਚੁੱਕੀਆਂ ਸੀ। ਜਿਵੇਂ ਗੁਰਬਾਣੀ ਦਾ ਵਾਕ ਹੈ, ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਜਿਵੇਂ ਉਹਨਾਂ ਨੇ ਨਿਰਭਉ ਨੂੰ ਜਪਿਆ ਸੀ, ਉਹਨਾਂ ਦੇ ਅੰਦਰ ਦੇ ਸਾਰੇ ਭੈ ਡਰ ਸੀ ਜਿਹੜੇ ਨਾਸ਼ ਹੋ ਚੁੱਕੇ ਸੀ, ਕਿਉਂਕਿ ਸਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨੇ, ਕੋਈ ਭੈ ਕੋਈ ਡਰ ਉਹਨਾਂ ਦੇ ਨੇੜੇ ਪੋ ਨਹੀਂ ਸੀ ਸਕਦਾ।
ਕਿਹਾ ਜਾਂਦਾ ਕਿ ਤੜਕੇ ਤੜਕੇ ਉਹਨਾਂ ਨੂੰ ਇੱਥੋਂ ਸਰਹੰਦ ਲੈ ਕੇ ਗਿਆ ਜਾਇਆ ਗਿਆ ਸੀ।
ਬਿਲਕੁਲ, ਜਦੋਂ ਦਸ ਪੋਹ ਦੀ ਸਵੇਰ ਹੋਈ ਹੈ, ਕਿਉਂਕਿ ਜਿਹੜੇ ਇੱਥੋਂ ਦੇ ਕੋਤਵਾਲ ਸਨ ਜਾਨੀ ਖਾਂ ਤੇ ਮਾਨੀ ਖਾਂ, ਉਹਨਾਂ ਦਾ ਇੱਕੋ ਇੱਕ ਨਿਸ਼ਚਾ ਸੀ ਵੀ ਜਿੰਨੀ ਛੇਤੀ ਹੋ ਸਕਦਾ ਇਹਨਾਂ ਨੂੰ ਸਰਹੰਦ ਪੇਸ਼ ਕਰ ਦਿੱਤਾ ਜਾਵੇ, ਕਿਉਂਕਿ ਆਪਣੇ ਸਿਰ ਤੋਂ ਭਾਰ ਲਾਹੁਣਾ ਚਾਹੁੰਦੇ ਸੀ ਵੀ ਇੱਥੋਂ ਕਿਤੇ ਉਹਨਾਂ ਦੀ ਰਿਹਾਈ ਨਾ ਹੋ ਜਾਵੇ, ਸਿੰਘ ਨਾ ਆਉਣ, ਕਿਤੇ ਗੁਰੂ ਸਾਹਿਬ ਨਾ ਆ ਜਾਣ।
ਇਸ ਬਾਬਤ ਕੀ?
ਸੋ ਇਹਨਾਂ ਨੇ ਤੜਕੇ ਤੜਕੇ ਦੇ ਜ਼ਿਕਰ ਹੈ ਵੀ ਇੱਥੋਂ ਉਹਨਾਂ ਨੂੰ ਬੜੀ ਤੇਜ਼ੀ ਦੇ ਨਾਲ ਸਰਹੰਦ ਭੇਜਿਆ ਗਿਆ ਸੀ।
ਪੂਰੇ morinda ਏ 'ਚ ਕਰਫਿਊ ਲਾ ਦਿੱਤਾ ਗਿਆ ਸੀ।
ਪੂਰਾ ਇਲਾਕੇ ਦੇ ਵਿੱਚ ਇਸ ਗੱਲ ਦੀ ਹਦਾਇਤ ਸੀ ਵੀ ਕੋਈ ਵੀ ਆਮ ਜਿਹੜਾ ਵਿਅਕਤੀ ਆਪਣੇ ਘਰ ਤੋਂ ਬਾਹਰ ਨਹੀਂ ਆਵੇਗਾ। ਫੌਜ ਗਸ਼ਤ ਕਰ ਰਹੀ ਸੀ ਇਲਾਕੇ ਦੀ ਵੀ ਕਿਤੇ ਵੀ ਕੋਈ ਸਿੰਘ ਜਾਂ ਖਾਲਸੇ ਦਾ ਪਤਾ ਲੱਗਦਾ ਹੈ ਤੇ ਤੁਰੰਤ ਸੂਚਨਾ ਦੇਣ ਦੇ ਹੁਕਮ ਸੀ।
ਔਰ ਉਸ ਵਕਤ ਇੱਕ ਪਾਸੇ ਤਾਂ ਸਾਡੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਤਾਂ ਵੀ ਡਰ ਸੀ ਮੁਗਲ ਫੌਜ ਨੂੰ ਕਿ ਕਿਤੋਂ ਨਾ ਕਿਤੋਂ ਧਾਵਾ ਬੋਲ ਸਕਦੇ ਆ ਸਿੰਘ।
ਬਿਲਕੁਲ। ਪ੍ਰਮੁੱਖ ਗੱਲ ਇਹ ਸੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਫੌਜ ਤੋਂ ਬਾਹਰ ਸੀ, ਕਿਉਂਕਿ ਫੌਜ ਦਾ ਜਿਹੜਾ ਘੇਰਾ ਸੀ ਗੁਰੂ ਸਾਹਿਬ ਨੇ ਚਮਕੌਰ ਦੀ ਗੜ੍ਹੀ ਤੋਂ ਜਦੋਂ ਫੌਜ ਦਾ ਘੇਰਾ ਤੋੜ ਕੇ ਨਿਕਲ ਚੁੱਕੇ ਸੀ, ਕਿਉਂਕਿ ਜੇਕਰ ਸੱਤ ਮਹੀਨੇ ਇਹਨਾਂ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਕੇ ਰੱਖਿਆ ਸੀ ਇਹਨਾਂ ਦਾ ਟਾਰਗੇਟ ਸੀ ਜਿਹੜਾ ਕੋਈ ਸਿੱਖ ਨਹੀਂ, ਸਿੰਘ ਨਹੀਂ ਸੀ ਜਾਂ ਕੋਈ ਜ਼ਿਆਦਾ ਖਾਲਸਾ ਨਹੀਂ ਸੀ, ਇਹਨਾਂ ਦਾ ਟਾਰਗੇਟ ਇੱਕੋ ਲੈ ਕੇ ਆਏ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ, ਵੀ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਚਾਹੀਦੇ ਨੇ, ਚਾਹੇ ਜੀਵਤ ਚਾਹੇ ਮ੍ਰਿਤਕ।
ਹੂੰ
ਪਰ ਉਹ ਵੀ ਚਮਕੌਰ ਦੀ ਗੜ੍ਹੀ ਚੋਂ ਨਿਕਲ ਚੁੱਕੇ ਸੀ, ਇਸ ਕਰਕੇ ਫੌਜ ਲਈ ਤੇ ਜਿਹੜੀ ਮੁਸ਼ਕਲ ਸੀ ਓਡੇ ਦੀ ਓਡੀ ਸੀ।
ਜਦੋਂ ਗੁਰੂ ਸਾਹਿਬ ਤਾੜੀ ਮਾਰ ਕੇ ਕੀ ਪ੍ਰਸੰਗ ਉਹਨਾਂ ਨੇ ਬੋਲੇ ਸਨ, ਇਤਿਹਾਸ 'ਚ ਕੀ ਲਿਖਿਆ, ਕੀ ਬੋਲ ਕੇ ਗਏ ਸੀ ਉਸ ਥਾਂ ਤੋਂ?
ਪ੍ਰਮੁੱਖ ਗੱਲ ਇਹ ਹੈ ਵੀ ਜਦੋਂ ਖਾਲਸੇ ਨੇ ਪੰਜ ਸਿੰਘਾਂ ਦੇ ਸਰੂਪ ਦੇ ਵਿੱਚ ਗੁਰੂ ਸਾਹਿਬ ਨੂੰ ਹੁਕਮ ਕਰ ਦਿੱਤਾ ਵੀ ਤੁਸੀਂ ਚਮਕੌਰ ਦੀ ਗੜ੍ਹੀ ਛੱਡ ਕੇ ਜਾਓ, ਪਰ ਗੁਰੂ ਸਾਹਿਬ ਇਸ ਗੱਲ ਦੇ ਵਿੱਚ ਪਹਿਲਾਂ ਸਹਿਮਤ ਨਹੀਂ ਸੀ, ਪਰ ਉਹਨਾਂ ਨੇ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਆ ਕੇ ਹੁਕਮ ਕਰ ਦਿੱਤਾ। ਗੁਰੂ ਸਾਹਿਬ ਨੇ ਉਹ ਹੁਕਮ ਨੂੰ ਮੰਨਿਆ ਤੇ ਜਦੋਂ ਹੁਕਮ ਮੰਨਿਆ ਤੇ ਚਮਕੌਰ ਛੱਡ ਕੇ ਚੱਲੇ ਨੇ, ਪਰ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਮੈਂ ਏਦਾਂ ਲੁੱਕ ਕੇ ਨਹੀਂ ਜਾਵਾਂਗਾ, ਮੈਂ ਲਲਕਾਰ ਕੇ ਵੰਗਾਰ ਕੇ ਦੱਸ ਕੇ ਜਾਵਾਂਗਾ। ਜਿੱਥੇ ਮੁਗਲ ਫੌਜਾਂ ਸੀ ਜਿਹੜੀਆਂ, ਜਿਹਦੇ ਵਿੱਚ ਦਿੱਲੀ ਤੋਂ ਫੌਜ ਆਈ ਹੋਈ ਹੈ ਤੇ ਸਰਹੰਦ ਦੀ ਫੌਜ ਹੈ, ਮਲੇਰਕੋਟਲੇ ਦੀ ਫੌਜ ਹੈ, ਰਾਜਾ ਜੰਮੂ ਦੀ ਫੌਜ, ਰਾਜਾ ਬੜੈਲ ਦੀ ਫੌਜ, ਚੰਬੇਲੀ ਦੀ ਫੌਜ, ਰਾਜਾ ਕਾਂਗੜਾ ਦੀ ਫੌਜ, ਰਾਜਾ ਨਾਹਨ ਦੀ ਫੌਜ ਸੀ। ਮਤਲਬ ਇਲਾਕੇ ਦੀਆਂ ਜਿੰਨੀਆਂ ਫੌਜਾਂ ਇੱਥੇ ਇਕੱਠੀਆਂ ਹੋਈਆਂ, ਜਿੰਨੇ ਜਰਨੈਲ ਇਕੱਠੇ ਹੋਏ ਸੀ, ਉਹਨਾਂ ਸਾਰਿਆਂ ਦੇ ਉੱਪਰ ਇੱਕ ਪ੍ਰਧਾਨ ਸੈਨਾਪਤੀ ਸੀ ਜਿਹਦਾ ਨਾਮ ਸੀ ਖਵਾਜਾ ਮਰਦੂਦ ਅਲੀ ਖਾਨ।
ਹੂੰ
ਇਹ ਦਿੱਲੀ ਤੋਂ ਆਇਆ ਹੋਇਆ ਸੀ।
ਹੂੰ
ਜਿਹੜਾ ਖਵਾਜਾ ਮਰਦੂਦ ਅਲੀ ਖਾਨ ਸੀ, ਚਮਕੌਰ ਦੀ ਧਰਤੀ ਤੇ ਜਿੱਥੇ ਅੱਜ ਗੁਰਦੁਆਰਾ ਤਾੜੀ ਸਾਹਿਬ ਹੈ, ਇੱਥੇ ਇਹਨੇ ਆਪਣਾ ਡੇਰਾ ਲਾਇਆ ਹੋਇਆ ਸੀ, ਤੰਬੂ ਲਾਇਆ ਹੋਇਆ ਸੀ।
ਅੱਛਾ।
ਤੇ ਗੁਰੂ ਸਾਹਿਬ ਉਹਦੇ ਤੰਬੂ ਦੇ ਨੇੜੇ ਜਾ ਕੇ ਤਾੜੀ ਮਾਰੀ ਹੈ ਵੀ ਮੈਂ ਇਹਨੂੰ ਦੱਸ ਕੇ ਜਾਣਾ। ਪਹਿਲੀ ਤਾੜੀ ਮਾਰੀ ਤੇ ਸ਼ਬਦ ਆਖਿਆ ਸੀ, ਸਿੱਖਾਂ ਦਾ ਗੁਰੂ ਚੱਲਿਆ ਜੇ ਹਿੰਮਤ ਹੈ ਤੇ ਰੋਕ ਲਾ। ਦੂਜੀ ਵਾਰ ਫਿਰ ਤਾੜੀ ਮਾਰੀ ਵੀ ਹਿੰਦ ਦਾ ਪੀਰ ਚੱਲਿਆ ਜੇ ਹਿੰਮਤ ਹੈ ਤੇ ਰੋਕ ਲਾ। ਤੀਜੀ ਵਾਰ ਜੈਕਾਰਾ ਛੱਡਿਆ ਸੀ। ਇਹ ਜੈਕਾਰਾ ਛੱਡਣ ਤੋਂ ਬਾਅਦ ਗੁਰੂ ਸਾਹਿਬ ਨੇ ਫਿਰ ਚਮਕੌਰ ਛੱਡ ਦਿੱਤਾ ਸੀ।
ਫਿਰ ਮਾਛੀਵਾੜਾ ਦੇ ਜੰਗਲਾਂ 'ਚ
ਇੱਥੋਂ ਫਿਰ ਅੱਗੇ ਮਾਛੀਵਾੜਾ, ਜਿੱਥੇ ਗੁਲਾਬੇ ਖੱਤਰੀ ਦੇ ਬਾਗ ਦਾ ਜ਼ਿਕਰ ਹੈ, ਫਿਰ ਉੱਥੋਂ ਗਨੀ ਖਾਂ ਨਬੀ ਖਾਂ ਦਾ ਮਿਲਾਪ, ਉੱਚ ਦੇ ਪੀਰ ਦੇ ਰੂਪ ਵਿੱਚ ਸਤਿਗੁਰੂ ਇੱਥੋਂ ਨਿਕਲੇ ਨੇ। ਫਿਰ ਅੱਗੇ ਪਿੰਡ ਆਲਮਗੀਰ ਹੁੰਦੇ ਹੋਏ ਦਮਦਮਾ ਸਾਹਿਬ ਤੱਕ ਦਾ ਪਿੰਡ ਹੈ ਜਿਹੜਾ ਅੱਗੇ ਦਾ ਹੈ।
ਕੰਡਿਆਂ ਦੀ ਸੇਜਾਂ ਤੇ ਮਿੱਤਰ ਪਿਆਰਿਆਂ ਦਾ।
ਕੰਡਿਆਂ ਦੀ ਸੇਜਾ, ਕਿਉਂਕਿ ਹਾਂ ਉਹ ਮਾਛੀਵਾੜੇ ਦੀ ਧਰਤੀ ਹੈ, ਕਿਉਂਕਿ ਸਮਾਂ ਬੜਾ ਬਲਵਾਨ ਸੀ ਤੇ ਗੁਰੂ ਸਾਹਿਬ ਨੇ ਸਾਨੂੰ ਉਹ ਹਰ ਇੱਕ ਪਹਿਲੂ ਤੋਂ ਜਾਣੂ ਕਰਾ ਦਿੱਤਾ ਆਪਣੇ ਜੀਵਨ ਦੇ ਪੰਨਿਆਂ ਦੇ ਉੱਪਰ ਵੀ ਕਦੇ ਮਖਮਲੀ ਸੇਜਾਂ ਵੀ ਨੇ ਤੇ ਕਦੇ ਕੰਡਿਆਂ ਦੀ ਸੇਜ ਵੀ ਮਿਲਦੀ ਹੈ, ਕਦੇ ਪੈਰਾਂ ਦੇ ਵਿੱਚ ਸੋਹਣੇ ਜੋੜੇ ਸਨ, ਕਦੇ ਨੰਗੇ ਪੈਰੀਂ ਵੀ ਕੰਡਿਆਂ ਦੇ ਉੱਪਰ ਸਤਿਗੁਰੂ ਉਸੇ ਤਰ੍ਹਾਂ ਗਏ ਨੇ। ਸੋ ਜਿਹੜਾ ਇਹ ਇਤਿਹਾਸ ਹੈ, ਬੜਾ ਮਾਣ ਮੱਤਾ ਇਤਿਹਾਸ ਹੈ। ਇਹ ਇਤਿਹਾਸ ਦੇ ਪੰਨਿਆਂ ਨੂੰ ਜਿੰਨੀ ਵਾਰ ਵੀ ਪੜ੍ਹਾਂਗੇ, ਜਿੰਨੀ ਵਾਰ ਵੀ ਖੋਜਾਂਗੇ, ਕੁਝ ਨਾ ਕੁਝ ਨਵਾਂ ਮਿਲਦਾ ਹੈ ਔਰ ਹਰ ਵਾਰ ਗੁਰੂ ਦੇ ਨਾਲ ਪ੍ਰੇਮ ਵੱਧਦਾ ਜਾਂਦਾ ਹੈ।
ਆਖਰੀ ਗੱਲ ਹੈ, ਜਦੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਸਰਹੰਦ ਲਿਜਾਇਆ ਜਾ ਰਿਹਾ ਸੀ, ਰਸਤੇ ਦੇ ਵਿੱਚ ਕੁਝ ਜ਼ਿਕਰ ਹੁੰਦਾ, ਇਤਿਹਾਸ 'ਚ ਲਿਖਿਆ ਜਾਂਦਾ ਕਿ ਰਾਹ ਦੇ ਵਿੱਚ ਕੁਝ ਹੋਇਆ?
ਰਾਹ ਦੇ ਵਿੱਚ ਜਿੰਨਾ ਜ਼ਿਕਰ ਮਿਲਦਾ ਹੈ ਉਹ ਆਮ ਲੋਕਾਂ ਦਾ ਹੈ, ਆਮ ਜਿਹੜੀ ਆਵਾਮ ਸੀ, ਕਿਉਂਕਿ ਕੁਛ ਵੀ ਹੈ, ਭਾਵੇਂ ਇਸਲਾਮ ਹੈ, ਭਾਵੇਂ ਸਨਾਤਨ ਧਰਮ ਹੈ, ਭਾਵੇਂ ਸਿੱਖ ਧਰਮ ਹੈ, ਆਮ ਲੋਕਾਂ ਦੀ ਆਵਾਜ਼ ਸਦਾ ਇੱਕ ਹੁੰਦੀ ਹੈ।
ਜੇਕਰ ਕਿਸੇ ਦੇ ਇਰਾਦੇ ਬਦਲਦੇ ਨੇ, ਉਹ ਸਦਾ ਹਾਕਮਾਂ ਦੇ ਬਦਲਦੇ ਨੇ। ਹਾਕਮਾਂ ਦੀ ਨੀਅਤ ਮਾੜੀ ਹੋਈ ਹੈ, ਭਾਵੇਂ ਮੁਗਲ ਸਨ, ਭਾਵੇਂ ਪਹਾੜੀ ਰਾਜੇ ਸਨ। ਜਿਹੜੀ ਆਵਾਮ ਸੀ, ਆਵਾਮ ਤੇ ਮਿਲ ਕੇ ਰਹਿਣਾ ਚਾਹੁੰਦੀ ਸੀ। ਆਵਾਮ ਦੀ ਬੋਲੀ ਇਹ ਸੀ, ਜਦੋਂ ਉਹਨਾਂ ਨੇ ਸਾਹਿਬਜ਼ਾਦਿਆਂ ਦੇ ਦਰਸ਼ਨ ਕੀਤੇ, ਮਾਤਾ ਜੀ ਦਰਸ਼ਨ ਕੀਤੇ, ਉਹਨਾਂ ਨੇ ਉਸੇ ਵਕਤ ਕਹਿ ਦਿੱਤਾ ਸੀ ਵੀ ਹੁਣ ਜਿਹੜੀ ਮੁਗਲਾਂ ਦੀ ਸਲਤਨਤ ਹੈ ਡੁੱਬਣ ਵਾਲੀ ਹੈ, ਇਹਦਾ ਸੂਰਜ ਡੁੱਬੂਗਾ, ਕਿਉਂਕਿ ਵਜ਼ੀਰ ਖਾਨ ਇੰਨੀਆਂ ਨੀਵੀਆਂ ਹਰਕਤਾਂ ਤੇ ਆ ਗਿਆ, ਇਹੋ ਜਿਹੀਆਂ ਮਾਸੂਮ ਜਿੰਦਾਂ ਨੂੰ ਗ੍ਰਿਫਤਾਰ ਕਰਾ ਲਿਆ ਉਹਨੇ, ਮਾਤਾ ਜੀ ਨੂੰ ਗ੍ਰਿਫਤਾਰ ਕਰਵਾ ਲਿਆ। ਲਾਹਨਤ ਪੈ ਰਹੀ ਸੀ। ਔਰ ਜ਼ਿਕਰ ਇੱਥੋਂ ਤੱਕ ਹੈ ਵੀ ਜਦੋਂ ਸਰਹੰਦ ਪੇਸ਼ ਕਰ ਦਿੱਤਾ ਸੀ, ਫਤਵਾ ਲਾਉਣ ਤੋਂ ਬਾਅਦ ਕਿਸੇ ਵੀ ਜਲਾਦ ਨੇ ਆ ਕੇ ਹਾਜ਼ਰੀ ਨਹੀਂ ਦਿੱਤੀ ਹੈਗੀ। ਵਜ਼ੀਰ ਖਾਨ ਤਰਲੇ ਲੈ ਰਿਹਾ ਸੀ ਜਲਾਦਾਂ ਨੂੰ ਵੀ ਤੁਸੀਂ ਆ ਕੇ ਨੀਹਾਂ ਚਿਣੋ, ਪਰ ਜਲਾਦ ਨਹੀਂ ਸੀ ਆ ਰਹੇ। ਘਰੋਂ ਉਹਨਾਂ ਦੇ ਕਲੇਸ਼ ਹੋ ਰਹੇ ਸੀ ਵੀ ਕਿਤੇ ਨੀਹਾਂ ਨਹੀਂ ਚਿਣਨੀਆਂ ਹੈਗੀਆਂ, ਜੇ ਤੁਸੀਂ ਨੀਹਾਂ ਚਿਣੋਗੇ ਤੇ ਆਪਣਾ ਘਰ ਖਤਮ ਹੈ।
ਹੂੰ
ਕਿਉਂਕਿ ਆਵਾਮ ਸੀ ਜਿਹੜਾ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਬੋਲ ਰਿਹਾ ਸੀ, ਮਾਤਾ ਜੀ ਦੇ ਹੱਕ ਦੇ ਵਿੱਚ ਬੋਲ ਰਿਹਾ ਸੀ। ਸੋ ਉਹਨਾਂ ਦੀ ਜਿਹੜੀ ਆਵਾਜ਼ ਸੀ ਉਹ ਸੱਚ ਦੇ ਨਾਲ ਸੀ। ਉਹਨਾਂ ਦੀ ਪ੍ਰੀਤ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਜੁੜੀ ਹੋਈ ਹੈ। ਇਹ ਜ਼ਾਲਮ ਸੀ ਜਿਹੜੇ ਵਜ਼ੀਰ ਖਾਨ ਸੀ, ਇਸ ਕਰਕੇ ਇਹਨਾਂ ਦੀ ਹਰ ਪੱਖ ਹਰ ਸਮੇਂ ਨਿੰਦਿਆ ਹੋ ਰਹੀ ਸੀ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।